ਕਈ ਦਿਨਾਂ ਦੇ ਵਿੱਚ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜੀ ਮੰਡੀ ਜੋਧੇਵਾਲ ਦੇ ਵਿੱਚ ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ ਉਹ ਉਸ ਦਰਮਿਆਨ ਫਿਰ ਐਸਐਚਓ ਜੋਧੇਵਾਲ ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ ਉਹਦੇ ਸਬੰਧੀ ਅਸੀਂ ਪੁਲਿਸ ਪਾਰਟੀ ਪੈਟਰੋਲਿੰਗ ਤੇ ਲਾਈ ਸੀਗੀ ਤੇ ਕੱਲ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਤੇ ਉਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ ਇਹਨੂੰ ਨਾਮ ਪਤਾ ਪੁੱਛਿਆ ਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ ਸੀਆਈਏ ਜਲੰਧਰ ਲੱਗਾ ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ ਜਦੋਂ ਇਹ ਬਰੀਕੀ ਨਾਲ ਪੁੱਛਗਿਸ਼ ਕੀਤੀ ਤੇ ਇਹਨੇ ਆਈ ਕਾਰਡ ਆਪਣਾ ਦਿਖਾ ਦਿੱਤਾ ਸਬ ਇੰਸਪੈਕਟਰ ਦਾ ਦੇ ਆਈ ਕਾਰਡ ਵੀ ਤੁਹਾਨੂੰ ਦਿਖਾਵਾਂਗੇ ਉਹ ਬਿਲਕੁਲ ਬਿਨਾ ਜਿਹੜਾ ਨਾਂ ਹੀ ਲਿਖਿਆ ਹੋਰ ਕੁਝ ਨਹੀਂ ਉੱਤੇ ਹੈਗਾ ਸਿਰਫ ਬਣਿਆ ਹੀ ਆ ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇੰਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ ਸਨ ਆਫ ਅਮੀਰ ਚੰਦ ਵਾਸੀ ਮਕਾਨ ਨੰਬਰ ਬੀ 2/64 ਸ਼ੌਣੀ ਮੱਲਾ ਲੁਧਿਆਣਾ ਉਮਰ ਕਰੀਬ ਇਹਦੀ 30 ਸਾਲ ਆ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪਾਇਆਗਾ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਹੁਤਾਂ ਤੋਂ ਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ ਤੇ ਆ ਇਹਦੀ ਗੱਡੀ ਖੜੀ ਸੀਗੀ ਉੱਥੇ ਅਨੋਵਾ ਗੱਡੀ ਰੱਖੀ ਐਨੇ ਵਾਈਟ ਕਲਰ ਦੀ ਪੀਪੀ07 ਬੀਡਬਲਯੂ8742 ਰੰਗ ਚਟਾ ਜਦੋਂ ਉਹਦੀ ਗੱਡੀ ਦੀ ਸਰਚ ਕੀਤੀ ਉਦਾਂ ਇਹਨੇ ਲਾਲ ਬੂਟ ਪਾਏ ਸੀਗੇ ਜੇਪ ਵਾਲੇ ਨਾਲ ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ ਸਬ ਇੰਸਪੈਕਟਰ ਦੀ ਵਰਦੀ ਟੰਗੀ ਸੀ ਨਾਲ ਇੱਕ ਐਨਜੀਓ ਸਟਿਕ ਪਈ ਸੀ ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ ਪਰੇਡ ਵਾਲੀ ਸਟਿਕ ਉਹ ਰੱਖੀ ਹੈ ਨਾਲ ਤੇ ਉਹ ਵਿੱਚੋਂ ਮਿਲ ਗਈ ਜਿਸ ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ ਹੈ ਇਸ ਸ਼ਿਕਾਇਤਾਂ ਕਾਫੀ ਜ਼ਰ ਤੋਂ ਆਉਂਦੀਆਂ ਸੀ ਹੁਣ ਆਹੀ ਤੇ ਆਪਣੇ ਮੁਲਾਜ਼ਮਾਂ ਨੂੰ ਕਹਾਂਗੇ ਨਾ ਕਿ ਇਹ ਗੱਲਾਂ ਹੁੰਦੀਆਂ ਇਹ ਕਿਉਂਕਿ ਕਹੇ ਵੇਲੇ ਇੱਧਰ ਘੁੰਮਦਾ ਸੀਗਾ ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ ਸਬਜ਼ੀ ਮੰਡੀ ਆ ਗਿਆ 4 ਨੰਬਰ ਦੇ ਏਰੀਏ 'ਚ ਕਦੀ ਟੱਬੇ ਦੇ ਏਰੀਏ 'ਚ ਚਲਾ ਗਿਆ ਘੁੰਮ ਘਮਾ ਕੇ ਬੰਦਾ ਇਹ ਕੰਮ ਕਰਦਾ ਸੀ ਜਿਹਦੇ ਸਬੰਧੀ ਹੈਹੀਂ ਫਿਰ ਮੁਕਦਮਾ ਨੰਬਰ 67 25624 ਅੰਡਰ ਸੈਕਸ਼ਨ 419 420 467 468 471 170 171 ਆਈਪੀਸੀ ਥਾਣਾ ਜੋਧੇਵਾਲ ਲੁਧਿਆਣਾ ਦੇਰਜ ਕੀਤਾ ਗਿਆ ਤੇ ਬਹੁਤ ਵਧੀਆ ਐਸਐਚਓ ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਦੇ ਤਵਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਲਟੀ ਨੇ ਤੇ ਇਹਨਾਂ ਦੀਆਂ ਹਦਾਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ ਪੁਛਗਿਸ਼ੇ ਦੀ ਜਾਰੀ ਹੈ ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ ਉਹ ਤੁਹਾਨੂੰ ਜਰੂਰ ਦੱਸੀ ਜਾਏਗੀ ਉਹ ਪੁੱਛਾਂਗੇ ਨਾ ਜੀ ਹੁਣ ਉਹ ਇੰਨਾ ਟਾਈਮ ਨਹੀਂ ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਆਂ ਗਾਂ ਜੋ ਮਜੀਦ ਪੁੱਛਗਿਸ਼ ਆਏਗੀ ਤੁਹਾਨੂੰ ਜਰੂਰ ਦੱਸੀ ਜਾਏਗੀ 10th 10th ਪਾਸ ਆ ਦਸਵੀਂ ਕਲਾਸ ਸਰ ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ ਜੀ ਕੁਛ ਨਹੀਂ ਹੈ ਰਿਕਾਰਡ ਸਰ ਕੰਮ ਕੀ ਕਰਦਾ ਤੁਸੀਂ ਇਹੀ ਕੰਮ ਕਰਦਾ ਇਹੀ ਕੰਮ ਹੀ ਕਰਦਾ ਤੇ ਸਰ ਰਹਿੰਦਾ ਕਿੱਥੇ ਪ੍ਰੋਪਰ ਜਿਹੜਾ ਐਡਰੈਸ ਹੈ ਉੱਥੇ ਹੀ ਰਹਿੰਦਾ ਹਾਂ ਚੌਣੀ ਮੱਲੇ ਰਹਿੰਦਾ ਹਾਂ ਤੇ ਇਹ ਸਕੱਤ ਹੋਈ ਲੱਗਿਆ ਹੈ ਕੁਝ ਵਾਰ ਤੋਂ ਕਿ ਮੇਰੇ ਤੋਂ ਇੱਕ ਕਰ ਰਹੇ ਹੋ ਵੇਖੋ ਜੀ ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ ਪਰ ਹੁਣ ਇਹਨੂੰ ਅਸੀਂ ਬਰੀਕੀ ਚ ਪੁੱਛਦੇ ਆ ਨਾ ਸਾਰਾ ਕੁਝ ਤੇ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਵੈਸੇ ਫੈਮਿਲੀ ਦੀ ਪਿੱਛੋਂ ਕਿਹਨਾਂ ਦੀ ਇਹਦੀ ਨਾ ਬੰਦਾ ਨਾ ਬਣਾਇਆ ਕੁਝ ਪਰ ਨਹੀਂ ਸਿੰਪਲੀ ਇਹ ਬੈਕਗ੍ਰਾਉਂਡ ਤੇ ਹਾਂ ਠੀਕ ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ ਬਾਕੀ ਇਹਦੀ ਹੁਣ ਬਰੀਕੀ ਨਾਲ ਪੁਛਗਿਛ ਕਰਦੇ ਆ ਰਿਮਾਂਡ ਮਿਲਿਆ ਸਾਨੂੰ ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏਗੀ